ਸਤਿ ਸ਼੍ਰੀ ਅਕਾਲ, ਤੁਸੀਂ Ajit Web T V ਦੇਖ ਰਹੇ ਹੋ। ਦਰਸ਼ਕੋ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦਾ ਦਿਨ, ਜਿਹਨੂੰ ਬਹੁ ਗਿਣਤੀ ਆਜ਼ਾਦੀ ਦਾ ਨਾਂ ਦਿੰਦੇ ਨੇ, ਬਹੁਤੇ ਲੋਕਾਂ ਲਈ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਮਾਇਨੇ ਕੁਝ ਹੋਰ ਨੇ, ਕਿਉਂਕਿ ਉਹਨਾਂ ਦੇ ਪਰਿਵਾਰ ਜਿਹੜੇ ਆ ਖੇਰੂ ਖੇਰੂ ਹੋਏ, ਉਹਨਾਂ ਦੇ ਵਸਦੇ ਘਰ ਉਜੜ ਗਏ ਔਰ ਮਾਵਾਂ ਪੁੱਤਾਂ ਦੇ ਨਾਲੋਂ ਵਿਛੜ ਗਈਆਂ ਤੇ ਪੁੱਤ ਮਾਵਾਂ ਨਾਲੋਂ ਵਿਛੜ ਗਏ। ਕਈ ਭੈਣਾਂ ਦੇ ਸੁਹਾਗ ਰੁਲੇ, ਕਈ ਭੈਣਾਂ ਦੇ ਭਰਾਵਾਂ ਦੀਆਂ ਰੱਖੜੀਆਂ ਭੈਣਾਂ ਦੇ ਹੱਥਾਂ 'ਚ ਹੀ ਰਹਿ ਗਈਆਂ। ਮਾਤਾ ਤੇਜ ਕੌਰ ਮੇਰੇ ਨਾਲ ਨੇ, ਜਿਹੜੇ ਕਿ ਲਹਿੰਦੇ ਪੰਜਾਬ ਦੇ ਮਿੱਟਗੁੰਮੀ ਜ਼ਿਲ੍ਹੇ ਦੇ ਵਿੱਚ ਪਿੰਡ ਜਾਂਗਪੁਰ ਦੇ ਰਹਿਣ ਵਾਲੇ ਸਨ ਤੇ ਉੱਥੋਂ ਉੱਜੜ ਕੇ ਚੜ੍ਹਦੇ ਪੰਜਾਬ ਆ ਕੇ ਵਸੇ ਤੇ ਲਗਭਗ ਸੌ ਸਾਲ ਦੀ ਉਮਰ ਹੋ ਗਈ ਹੈ। ਅੱਜ ਭਾਵੇਂ ਬਹੁਤੀਆਂ ਯਾਦਾਂ ਚੇਤਿਆਂ ਦੇ ਵਿੱਚ ਨਹੀਂ, ਪਰ ਜਦੋਂ ਵੀ ਕਿਤੇ ਯਾਦ ਕਰਦੇ ਆ ਆਪਣੇ ਪਿੰਡ ਨੂੰ ਜਾਂ ਕਦੇ ਲਹਿੰਦੇ ਪੰਜਾਬ ਦੀ ਗੱਲ ਆਉਂਦੀ ਆ ਤਾਂ ਮਾਂ ਦਾ ਕਾਲਜਾ ਮੂੰਹ ਨੂੰ ਆਉਂਦਾ। ਬਹੁਤ ਸਾਰੇ ਦਰਦ ਮਾਤਾ ਤੇਜ ਕੌਰ ਆਪਣੇ ਅੰਦਰ ਛੁਪਾਈ ਬੈਠੇ ਨੇ, ਸੋ ਗੱਲਾਂ ਬਾਤਾਂ ਕਰਦੇ ਆ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਮਾਤਾ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
ਉਹ ਪੁੱਤ ਮੈਂ ਸੌ ਸਾਲ ਹੋਣ ਵਾਲੀ ਹੈ, ਥੋੜ੍ਹਾ ਹੀ ਘੱਟ ਹੋਊਗਾ।
ਅੱਛਾ।
ਕਦੋਂ ਪਾਕਿਸਤਾਨ ਬਣੇ ਆ, ਉਹਦਾ ਬਾਰਾਂ ਕੁ ਸਾਲਾਂ ਦੀ ਜਦੋਂ ਵੰਡ ਫੰਡ ਹੋਈ ਆ।
ਹੂੰ। ਅੱਛਾ ਜੀ।
ਹਾਂ, ਤੇ ਹੁਣ ਦੇਖਲਾ ਕਿੰਨਾ ਚਿਰ ਹੋ ਗਿਆ।
ਹੂੰ।
ਐ ਮੈਂ ਗੈਰ ਨਹੀਂ ਹੁੰਦੀ, ਮੈਨੂੰ ਤਾਂ ਮੈਨੂੰ ਯਾਦ ਨਹੀਂ, ਉਹ ਬਾਰਾਂ ਕੁ ਸਾਲਾਂ ਦੀ ਸੀ।
ਠੀਕ ਹੈ।
ਜਦੋਂ ਅਸੀਂ ਉੱਧਰੋਂ ਉੱਜੜ ਕੇ ਆਏ ਆ ਪਾਕਿਸਤਾਨ ਚੋਂ।
ਅੱਛਾ, ਠੀਕ ਹੈ। ਤੇ ਜਦੋਂ ਦੇਸ਼ ਆਜ਼ਾਦ ਹੋਇਆ ਉਸ ਵੇਲੇ ਤੁਸੀਂ ਕਹਿੰਦੇ ਹੋ ਬਾਰਾਂ ਕੁ ਸਾਲਾਂ ਦੇ ਸੀ, ਕਿਸ ਤਰ੍ਹਾਂ ਦਾ ਮਾਹੌਲ ਸੀ ਉਹ, ਕੀ ਕਿਵੇਂ ਦੇਖਿਆ ਤੁਸੀਂ ਸਾਰਾ ਕੁਝ?
ਹਾਂ, ਉਹ ਅਨਾਜ ਦਾ ਵੇਲਾ ਉੱਥੇ ਜਦੋਂ ਉੱਜੜ ਕੇ ਆਏ ਸੀ,
ਹੂੰ।
ਇਹ ਬਣ ਗਿਆ ਪਾਕਿਸਤਾਨ, ਹਿੰਦੁਸਤਾਨ ਬਣ ਗਿਆ।
ਜੀ।
ਤੇ ਸਾਨੂੰ ਪਹਿਲਾਂ ਤਾਂ ਘੇਰੇ ਚ ਪਾ ਲਿਆ ਬਈ ਤੁਸੀਂ ਮੁਸਲਮਾਨ ਹੋਵੋ।
ਅੱਛਾ ਜੀ। ਹੂੰ।
ਆਪਾਂ ਸੀਗੇ ਦੂਜੇ ਸਿੱਖ, ਤੇ ਘੇਰੇ ਚ ਪਾ ਲਿਆ ਮੁਸਲਮਾਨ ਹੋਣ ਚ, ਉੱਥੇ ਘੇਰੇ ਚ ਪਾ ਲਿਆ ਤੇ ਕਹਿੰਦੇ ਵੀ ਵੀ ਆਪਾਂ ਮੁਸਲਮਾਨ ਨਹੀਂ ਹੋਣਾ, ਵੀ ਆਪਣੀਆਂ ਬੁੜੀਆਂ ਜਿਹੜੀਆਂ ਨਾ ਆਪਾਂ ਆਪ ਕਤਲ ਕਰ ਦਿਆਂਗੇ, ਉਹ ਉਹਨਾਂ ਦੇ ਵਿੱਚ ਰੋਲਾਂਗੇ।
ਹਾਂਜੀ। ਹੂੰ। ਹੂੰ।
ਹਾਂ, ਆ ਬੰਦੇ ਕਹਿਣ ਲੱਗੇ।
ਅੱਛਾ ਜੀ। ਹਾਂ।
ਫਿਰ ਸਾਨੂੰ ਕੋਈ ਬੰਦਾ ਤਗੜਾ ਸੀਗਾ, ਪਿੰਡਾਂ ਦਾ ਮਾਲਕ, ਉਹ ਕਹਿਣ ਲੱਗਾ ਤੁਸੀਂ ਕੁਛ ਨਾ ਕਰੋ, ਅਸੀਂ ਕਾਫਲਾ ਬਣਾ ਕੇ ਤੁਹਾਨੂੰ ਤੋਰਾਂਗੇ।
ਹੂੰ। ਜੀ। ਹੂੰ। ਅੱਛਾ।
ਹਾਂ, ਕਾਫਲਾ ਬਣਾ ਕੇ ਇਕੱਠੀ ਦੁਨੀਆ ਕਰੀ, ਮਿਲਟਰੀ ਨਾਲ ਲਾਈ ਤੇ ਸਾਨੂੰ ਉੱਥੇ ਕਾਫਲਾ ਬਣਾ ਕੇ ਤੋਰਤਾ।
ਹੂੰ। ਅੱਛਾ ਜੀ।
ਜਿੱਥੇ ਕਿਤੇ ਰਾਤ ਪੈਂਦੀ ਸੀ ਉੱਥੇ ਬਹਿ ਜਾਂਦੇ ਸੀ, ਉੱਥੇ ਚੁੱਲ੍ਹਾ ਬਣਾ ਕੇ ਉੱਥੇ ਰੋਟੀ ਪਾਣੀ ਪਕਾ ਲੈਣਾ।
ਹੂੰ। ਹੂੰ।
ਰਾਸਾਂ ਸਾਡੇ ਕੋਲ ਸੀ, ਗੱਦੇ ਸੀਗੇ, ਕਈਆਂ ਕੋਲ ਟਾਂਗੇ ਸੀਗੇ, ਤੇ ਰਾਸਾ ਰੱਖਿਆ ਸੀ, ਉੱਥੇ ਰੋਟੀ ਪਾਣੀ ਖਾ ਲੈਣਾ। ਰੁੱਖੀ ਮਿੱਸੀ ਜਾਂ ਹਰੀਆਂ ਮਿਰਚਾਂ ਹੋਈਆਂ ਉਹ ਬਾਲ ਕੇ ਦੇ ਭੁੱਖ ਨਾਲ ਰੋਟੀ ਖਾ ਲੈਣੀ।
ਹੂੰ।
ਸਬਜ਼ੀਆਂ ਦੇ ਕੁਛ ਲੈਂਦੇ ਆਏ, ਬਸ ਘਰ ਲੈ ਤੁਰੇ ਆਏ।
ਅੱਛਾ।
ਤੇ ਕਿੰਨੇ ਦਿਨਾਂ ਚ ਪਹੁੰਚ ਗਏ ਸੀ ਤੁਸੀਂ?
ਪਹੁੰਚ ਗਏ ਤਾਂ ਅਸੀਂ ਗੱਡਿਆਂ ਤੇ ਆਏ ਨਾ, ਫਿਰ ਪਹੁੰਚ ਗਏ, ਲੱਗ ਹੀ ਗਏ ਸਾਨੂੰ ਕਿੰਨੇ ਦਿਨ ਲੱਗ ਗਏ ਰਾਹ 'ਚ।
ਹੂੰ।
ਫਿਰ ਅਸੀਂ ਗਾਂਹ ਆ ਕੇ ਸਾਨੂੰ ਗੱਡਾ ਦੇ ਪਿੱਛੇ ਰਹਿ ਗਿਆ, ਮੇਰੇ ਪਿਓ ਲੈ ਕੇ ਆਉਣ ਲੱਗ ਗਿਆ।
ਹੂੰ।
ਫਿਰ ਅਸੀਂ ਆ ਰੇਲ ਗੱਡੀਆਂ ਚੜ੍ਹਨ ਲੱਗ ਗਏ। ਰੇਲ ਗੱਡੀਆਂ 'ਚ ਮੇਰੇ ਭਰਾ ਨੇ, ਮੇਰੇ ਪਿਓ ਗੱਡਾ ਲੈ ਕੇ ਪਿੱਛੋਂ ਆਇਆ। ਸਾਨੂੰ ਰੇਲ ਗੱਡੀ 'ਚ ਜਦੋਂ ਮਾੜੀ ਮੋਟੀ ਖਾਣੀ ਦਾ, ਮੇਰੇ ਭਰਾ ਨੇ ਸਾਨੂੰ ਵਿੱਚ ਵਾੜ ਦੇਣਾ ਰੇਲ ਗੱਡੀ ਦੇ।
ਅੱਛਾ ਜੀ। ਹੂੰ।
ਤੇ ਚੱਲ ਜਿੱਥੇ ਜਾਣੀ ਸੀ ਪਤਾ ਹੁੰਦਾ ਵੀ ਫਿਰੋਜ਼ਪੁਰ ਜਾਣੀ ਆ, ਉੱਥੇ ਉਤਾਰ ਜਾਣਾ ਵੀ ਆਪਾਂ ਇੱਧਰ ਨਹੀਂ ਇੱਧਰ ਜਾਣਾ ਹੈ।
ਹੂੰ।
ਤੇ ਉੱਥੇ ਉਤਾਰ ਕੇ ਫਿਰ ਬਦਲੀ ਕਰ ਲਈ, ਬਦਲੀ ਕਰਕੇ ਫਿਰ ਅਸੀਂ ਮੋਗੇ ਆਈ ਤੇ ਆਏ। ਮੋਗਾ ਜਿਹੜਾ ਮੋਗੇ ਦਾ ਸੁਣਦੇ ਹੋ ਕਿਤੇ?
ਹਾਂਜੀ ਹਾਂਜੀ।
ਮੋਗਾ ਹੀ ਬੈਠੇ ਰੇਲ ਤੇ, ਉੱਥੇ ਉਤਰ ਗਏ।
ਹੂੰ।
ਉੱਥੇ ਉਤਰ ਕੇ ਫਿਰ ਅਸੀਂ ਬੱਦਲੀ ਦੀ ਬੱਸ ਫੜੀ।
ਅੱਛਾ ਜੀ। ਬੱਧਨੀ ਤੁਸੀਂ ਕਿਉਂ ਚੁਣਿਆ? ਬੱਧਨੀ ਹੀ ਕਿਉਂ ਆਉਣਾ ਚਾਹਿਆ ਤੁਸੀਂ?
ਬੱਦਲੀ ਸਾਡੀ ਭੂਆ ਸੀ, ਉਹਦੇ ਕੋਲ ਆਉਣਾ ਜਾਏ ਸਾਡਾ ਸਾਰਾ ਪਰਿਵਾਰ ਤਾਂ ਆਏ ਉੱਥੇ।
ਅੱਛਾ, ਭੂਆ ਸੀ ਤੁਹਾਡੀ। ਹੂੰ। ਹੂੰ।
ਉਹ ਬੱਦਲੀ ਆਉਣ ਦੀ ਫਿਰ ਵੇਲਾ ਅਸੀਂ ਆ ਗਏ, ਸ਼ਾਮ ਸਵੇਰ ਨੂੰ ਆ ਗਏ ਤੇ ਸ਼ਾਮ ਨੂੰ ਅਸੀਂ ਆਖਿਆ, ਅਗਲੇ ਦਿਨ ਮੇਰੀ ਮਾਂ ਕਹਿੰਦੀ ਮੇਰੀ ਭੂਆ ਨੂੰ, ਮੈਂ ਮੇਰੇ ਹੱਥ ਆ, ਉਹ ਕਹਿੰਦੀ ਨਾ ਆਂਦੀ ਸਾਰੇ ਸਿੱਖਾਂ ਉੱਥੇ ਜਾ ਭਾਬੀ।
ਹੂੰ। ਹੂੰ।
ਉੱਥੇ ਗਈ ਉਹ ਬਸ ਇਹ ਬੱਸ ਪੈ ਗਈ, ਅਸਲ ਖਤਮ ਹੋ ਗਿਆ।
ਉਹ ਅੱਛਾ।
ਹਾਂ, ਖਤਮ ਹੋ ਗਈ।
ਤੇ ਮਾਤਾ ਜੀ, ਤੁਸੀਂ ਪਰਿਵਾਰ ਦੇ ਵਿੱਚ ਕੌਣ ਕੌਣ ਸੀ, ਕਿੰਨੇ ਭਰਾ ਸੀਗੇ?
ਇੱਕ ਭਰਾ ਸੀ ਮੇਰਾ, ਇੱਕ ਮੇਰੀ ਭਰਜਾਈ ਸੀ, ਇੱਕ ਉਹਦੇ ਕੁਛ ਬੱਚਾ ਸੀ ਮੇਰੀ ਭਰਜਾਈ ਦੇ, ਤੇ ਮੇਰੇ ਦਾਦਾ ਵੀ ਨਾਲ ਸੀਗਾ।
ਹੂੰ। ਹੂੰ। ਅੱਛਾ। ਹੂੰ।
ਤੇ ਦੇਖੋ ਮਾਂ ਤਾਂ ਮੇਰੀ ਫਿਰ ਉੱਥੇ ਖਤਮ ਹੋ ਗਈ,
ਹੂੰ।
ਦਾਦਾ ਰਹਿ ਗਿਆ, ਭਰਜਾਈ ਰਹਿ ਗਈ, ਭਰਾ ਰਹਿ ਗਿਆ।
ਹੂੰ।
ਉਹ ਮੇਰੀ ਭੂਆ ਕੋਲ ਆ ਕੇ
ਅੱਛਾ।
ਉੱਥੇ ਦਾਗ ਲਾਤਾ, ਬੁੱਢੀ ਨਹਿਰ ਸੀਗੀ, ਨਹਿਰ ਤੇ ਦਾਗ ਲਾਤਾ ਜਾ ਕੇ।
ਹੂੰ।
ਚਲੋ ਉੱਥੇ ਉੱਥੇ ਥੋੜ੍ਹੇ ਰਹੇ, ਫਿਰ ਅਸੀਂ ਦੁਕਾਨ ਦਾ ਸਾਡਾ ਪੈਸੇ ਸੀ, ਉੱਥੇ ਆ ਗਏ।
ਹੂੰ।
ਉੱਥੇ ਥੋੜ੍ਹੇ ਜਿਹੇ ਰਹੀਆਂ ਤੇ ਫਿਰ ਮੇਰੇ ਬਾਬੇ ਨੂੰ ਜਗਰਾਵਾਂ ਸ਼ਹਿਰ ਚ ਜਾ ਵੜੇ ਵੀ ਸ਼ਹਿਰ ਦੇਖੀਏ, ਆਪਾਂ ਉੱਥੇ ਰਵਾਂਗੇ, ਇਹ ਪਿੰਡ ਨਹੀਂ ਆਪਾਂ ਰਹਿਣਾ।
ਹੂੰ। ਹਾਂ।
ਸ਼ਹਿਰ ਦੇਖੋ ਤੇ ਸ਼ਹਿਰ ਵਿੱਚ ਉਹਨਾਂ ਨੇ ਮਕਾਨ ਦੇਖਿਆ ਵੀ ਬਾਬੇ ਨੂੰ ਕੁੜੀਆਂ ਕੱਲੀਆਂ ਦੋ ਭੈਣਾਂ ਸੀ, ਵੀ ਕੋਈ ਮਕਾਨ ਨਾਲ ਨਾ ਲੱਗਦਾ ਹੋਵੇ, ਵੀ ਉੱਤੋਂ ਦੀ ਆ ਕੇ ਸ਼ਹਿਰ ਚ ਇਸ ਘਰ ਚ ਨਾ ਵੜੇ।
ਹੂੰ। ਜੀ। ਹੂੰ। ਹੂੰ।
ਐ ਉਹਨੇ ਬੜ ਵੇਖ ਕੇ ਲਿਆ ਸੀ, ਦੋ ਭੈਣਾਂ ਸੀ। ਮੇਰੇ ਭਰਾ ਸੀ ਉਹ ਅੱਡ ਸੀ, ਉਹਨੇ ਅੱਡ ਮਕਾਨ ਲਿਆ, ਉਹਦੇ ਨਾਲ ਬਣਦੀ ਨਹੀਂ ਸੀ ਭਰਜਾਈ ਨੇ, ਉਹ ਅੱਡ ਰਹੀ, ਅਸੀਂ ਅੱਡ ਰਹੇ।
ਠੀਕ ਹੈ ਜੀ। ਹੂੰ।
ਤਾਂ ਕਰਕੇ ਚੱਲ ਉੱਥੇ ਅਸੀਂ ਰਹਿੰਦੇ ਰਹੇ। ਚਲੋ ਹੌਲੀ ਹੌਲੀ ਫਿਰ ਸਾਨੂੰ ਪੈਲੀ ਵੀ ਉੱਥੇ ਲਾਟ ਹੋ ਗਈ ਜਗਰਾਵਾਂ 'ਚ, ਬਾਰਾਂ ਬਾਰਾਂ ਕਿੱਲੇ,
ਅੱਛਾ ਜੀ। ਹੂੰ।
ਜਿਹਦੀ ਜ਼ਿਆਦੇ ਆ ਚਾਹੇ ਥੋੜ੍ਹੀ ਆ, ਬਾਰਾਂ ਬਾਰਾਂ ਕਿੱਲੇ ਬਾਅਦ ਬੋਲੇ ਬੀਜਦੇ ਰਹੇ।
ਹੂੰ।
ਤੇ ਹੌਲੀ ਹੌਲੀ ਫਿਰ ਬੋਲੇ ਬੀਜਦੇ ਰਹੇ। ਮੇਰੇ ਤਾਂ ਉੱਥੇ ਸ਼ਾਦੀ ਕਰਤੀ ਜਗਰਾਵਾਂ 'ਚ, ਤੇ ਮੈਂ ਤਾਂ ਆ ਗਈ ਫਿਰ ਆਪਦੇ ਸਹੁਰੇ ਆਉਣਾ ਹੀ ਸੀ ਰਲ ਕੇ।
ਹੂੰ। ਹੂੰ।
ਮੁੜ ਕੇ ਫਿਰ ਹੌਲੀ ਹੌਲੀ ਪਈ ਮੇਰੇ ਦਾਦੇ ਨੂੰ ਉਹ ਦੂਰ ਜਾ ਕੇ ਪੈਲੀ ਮਿਲ ਗਈ ਉਹਨੂੰ।
ਹੂੰ।
ਉਹ ਫੌਜੀ ਸੀਗਾ।
ਅੱਛਾ ਜੀ।
ਮਾਂ ਵੀ ਸਾਡੇ ਪਹਿਲਾਂ ਮੁੱਕ ਗਈ।
ਹੂੰ।
ਤੇ ਉੱਧਰ ਉਹਨੇ ਜਾ ਕੇ ਕੁਹਾੜਿਆ ਹੀ ਸੀ ਉੱਧਰ, ਕੁਹਾੜਿਆ ਹੀ ਸੁਣੀ ਹੋਈ ਤੁਸੀਂ?
ਹਾਂਜੀ ਹਾਂਜੀ।
ਤੇ ਉੱਥੇ ਉੱਧਰ ਜਾ ਕੇ ਪੈਲੀ ਲੈ ਲਈ।
ਹੂੰ।
ਰੋਲਾ ਉੱਧਰ ਤੇ ਲੱਗਦਾ ਸੀ।
ਮਾਤਾ ਜੀ, ਜਦੋਂ ਤੁਸੀਂ ਉੱਥੋਂ ਅ, ਆਪਣੇ ਪਿੰਡ ਤੋਂ ਚੱਲੇ ਸੀ ਪਾਕਿਸਤਾਨ ਤੋਂ, ਰਾਹ ਦੇ ਵਿੱਚ ਤੁਸੀਂ ਦੱਸਿਆ ਕਿ ਇਹੋ ਜਿਹਾ ਬੜਾ ਮੁਸ਼ਕਲ ਭਰਿਆ ਸਮਾਂ ਆਇਆ, ਤੇ ਕਦੇ ਇਉਂ ਵੀ ਹੋਇਆ ਵੀ ਰਾਤ ਨੂੰ ਕੁਝ ਖਾਣ ਨੂੰ ਨਾ ਮਿਲਿਆ ਹੋਵੇ, ਭੁੱਖੇ ਸੁੱਤੇ ਹੋਵੋ?
ਹੂੰ। ਹਾਂ, ਮੁਲਕ ਭਰਿਆ। ਨਹੀਂ, ਐਂ ਭੁੱਖੇ ਨਹੀਂ ਸੀ ਸੌਂਦੇ।
ਹੂੰ।
ਜੇ ਮੈਂ ਰੋਟੀ ਪਕਾ, ਰਾਸ਼ਨ ਕੋਲ ਸੀ ਨਾ, ਗੱਡਿਆਂ ਦੇ ਵਿੱਚ ਰਾਸ਼ਨ ਰੱਖਿਆ ਦਾ ਸੀ ਸਾਰਾ ਕੁਛ।
ਅੱਛਾ।
ਹਾਂ, ਭਾਂਡਾ ਟੀਂਡਾ ਰੋਟੀ ਪਕਾਉਣ ਨੂੰ ਵੀ ਬਾਲਣ ਵੀ ਰੱਖਿਆ ਸੀ, ਉੱਥੇ ਚੁੱਲ੍ਹਾ ਬਣਾ ਲੈਣਾ।
ਇਹ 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 ਵੀ ਗੱਲ ਅ, ਚਰਚਾ ਦੇ ਵਿੱਚ ਰਹੀ ਹੈ ਕਿ ਬਹੁਤ ਕਟਾ ਵੱਢੀ ਹੋਈ, ਬੜੇ ਪਰਿਵਾਰ, ਬਹੁਤ ਲੋਕ ਮਾਰੇ ਵੀ ਗਏ ਉਸ ਟਾਈਮ।
ਅਸੀਂ ਦੇਖ ਮਾਰਿਆ ਨਹੀਂ ਦੇਖਿਆ ਕੋਈ।
ਹੂੰ।
ਅਸੀਂ ਮੈਂ ਨਹੀਂ ਮਾਰਿਆ ਦੇਖਿਆ ਕੋਈ।
ਆ ਕਿੰਨੇ ਕੁ ਜੀ ਸੀ ਤੁਸੀਂ ਜਦੋਂ ਉੱਥੇ ਗੱਡੇ ਤੇ ਆ ਰਹੇ ਸੀ, ਕਿੰਨੇ ਕੁ ਪਰਿਵਾਰ ਸੀਗੇ?
ਪਰਿਵਾਰ ਸਾਡਾ ਦੇਖੋ, ਮੈਂ ਸੀ ਇੱਕ, ਮੇਰੀ ਭੈਣ ਤਾਂ ਹੈ ਨਹੀਂ ਸੀ, ਉਹ ਤੇ ਦੋ ਪਹਿਲੇ ਇੱਧਰ ਛੱਡ ਗਏ ਸੀਗੇ, ਮੇਰੀ ਵੱਡੀ ਭੈਣ ਤੇ ਛੋਟੀ।
ਅੱਛਾ, ਉਹ ਪਤਾ ਲੱਗ ਗਿਆ ਸੀ ਵੀ ਹਾਲਾਤ ਵਿਗੜ ਸਕਦੇ ਆ।
ਹਾਂ, ਉਹ ਪਤਾ ਤਾਂ ਸੀਗਾ, ਮੈਂ ਆਈ ਨਹੀਂ।
ਹਾਂ।
ਮੈਂ ਮੇਰੀ ਭਰਜਾਈ ਆਈ ਕਿ ਮੈਂ ਨਹੀਂ ਜਾਣਾ, ਮੇਰੀ ਬੀਬੀ ਨਹੀਂ ਜਾਂਦੀ।
ਹਾਂ।
ਉਹ ਤਾਂ ਪਹਿਲਾਂ ਛੱਡ ਕੇ ਬਣ ਤਾਂ ਪਤਾ ਹੀ ਸੀਗਾ ਵੀ ਇਹ ਹੁੰਦਾ ਖਰਾਬ।
ਹੂੰ।
ਉਹਦੇ ਜਿਹੜਾ ਪੈਸਾ ਧੇਲਾ ਸੀ ਉਹ ਵੀ ਉੱਧਰ ਮੇਰਾ ਦਾਦਾ ਜਮ੍ਹਾਂ ਕਰਾ ਗਿਆ।
ਹੂੰ।
ਜੋਲੀ ਦਾ ਕਲਰ ਵੀ ਥੋੜਾ ਬਾਹਲਾ ਉਹ ਵੀ ਉੱਧਰ ਸੁੱਟ ਗਿਆ।
ਅੱਛਾ ਜੀ।
ਆ ਪਤਾ ਸੀ ਉਦੋਂ ਐਂ ਇੱਧਰ ਰੱਖ ਕੇ ਕੁਛ ਨਾ ਕੁਛ।
ਹੂੰ।
ਸੋਨਾ ਸੀ ਉਹ ਵੀ ਮੇਰੀ ਭੂਆ ਕੋਲ ਰੱਖ ਗਿਆ, ਜੇ ਉੱਧਰ ਰੱਖ ਕੇ ਪਤਾ ਸੀ ਵੀ ਬਣਨਾ।
ਹੂੰ।
ਐ ਕਰਕੇ ਫਿਰ ਤਾਂ ਠੀਕ ਰਹੇ ਕਿ ਵੀ ਪੈਸਾ ਧੇਲਾ ਨੀ ਉੱਧਰ ਰਹਿਣ ਦਿੱਤਾ।
ਅੱਛਾ ਜੀ।
ਮੇਰਾ ਦਾਦਾ ਸੀਗਾ ਫੌਜੀ, ਤੇ ਚਲਾਕ ਬਹੁਤ ਸੀਗਾ।
ਹੂੰ।
ਉਹ ਪਹਿਲਾਂ ਇੱਧਰ ਉਹਨੇ ਸਾਰੇ ਕੋਲ ਧੋਤਾ, ਉੱਧਰ ਤਾਂ ਸਾਡਾ ਰਹਿ ਗਿਆ, ਪਹੂ ਸਾਡਾ ਰਹਿ ਗਿਆ।
ਹੂੰ।
ਹੋਰ ਜਾਣੇ ਆਪਣੇ ਕੱਪੜੇ ਦੇ ਦੇ ਰਹਿ ਗਏ, ਸੂਟ ਪੈਟੀਆਂ, ਹੋਰ ਉੱਥੇ ਕੀ ਰਹਿਣਾ ਸੀਗਾ।
ਅੱਛਾ, ਜਦੋਂ ਬਾਰਾਂ ਸਾਲ ਦੇ ਸੀ ਤੁਸੀਂ ਇੱਧਰ ਆਏ ਹੋ ਇੰਡੀਆ, ਤਾਂ ਉੱਥੇ ਦੇ ਫਿਰ ਤੁਹਾਡੇ ਨਾਲ ਕੁਝ ਪਰਿਵਾਰ ਮੁਸਲਮਾਨਾਂ ਦੇ ਵੀ ਹੋਣਗੇ, ਜਿਹੜੇ ਨਿੱਕੀਆਂ ਨਿੱਕੀਆਂ ਬੱਚੀਆਂ ਤੁਹਾਡੇ ਨਾਲ ਖੇਡਦੀਆਂ ਹੋਣਗੀਆਂ, ਚੇਤੇ ਆਈਆਂ ਕਦੇ ਮੁੜ ਕੇ?
ਹਾਂ, ਹਾਂ, ਨਾ ਸੰਤਰਾ ਗਾਈਆਂ ਨੀ ਕਦੇ ਚੇਤੇ।
ਕਦੇ ਉਹਨਾਂ ਦੇ ਕਿਸੇ ਦੇ ਨਾਂ ਯਾਦ ਆ?
ਨਹੀਂ, ਯਾਦ ਨਹੀਂ, ਹੁਣ ਨਹੀਂ ਯਾਦ।
ਅੱਛਾ।
ਕੋਈ ਨਹੀਂ ਚੇਤੇ ਨਾ, ਯਾਦ ਨਹੀਂ, ਹਾਂ ਯਾਦ ਨਹੀਂ।
ਹੂੰ। ਤੇ ਪਿੰਡ ਦਾ ਨਾਂ ਕਿਵੇਂ ਯਾਦ ਰਹਿ ਗਿਆ ਫਿਰ?
ਪਿੰਡ ਦਾ ਨਾਂ ਤਾਂ ਯਾਦ ਰਹਿ ਹੀ ਗਿਆ ਜੰਗਪੁਰ, ਤੇ ਉਹਨਾਂ ਦੇ ਕੋਈ ਨਾਂ ਨਹੀਂ ਯਾਦ ਹੁੰਦੇ।
ਹਾਂ। ਠੀਕ। ਤੇ ਮਾਂ ਜਦੋਂ ਧੀ ਬਾਰਾਂ ਸਾਲ ਦੀ ਸੀ ਤੇ ਮਾਂ ਉਸ ਵੇਲੇ ਦੁਨੀਆ ਤੋਂ ਚਲੀ ਗਈ ਆ, ਤੇ ਮਾਂ ਦੀ ਯਾਦ ਕਦੇ ਆਈ ਤੁਹਾਨੂੰ?
ਹੂੰ। ਆਉਂਦੀ ਤਾਂ ਹੈ, ਤੇ ਆ ਕੇ ਕੀ ਕਰਾਂਗੇ, ਕੋਈ ਬਣਦਾ ਤਾਂ ਹੈ ਨਹੀਂ ਫਿਰ।
ਹੂੰ। ਹੂੰ।
ਯਾਦ ਤਾਂ ਆਉਣੀ ਗਈ ਆ।
ਮੈਨੂੰ ਲੱਗਦਾ ਤੁਸੀਂ ਭਾਵੁਕ ਹੋ ਗਏ ਆਪਣੀ ਮਾਂ ਨੂੰ ਯਾਦ ਕਰਕੇ। ਤੁਹਾਡੀਆਂ ਅੱਖਾਂ ਮੈਂ ਦੇਖ ਸਕਦਾ ਗਿੱਲੀਆਂ ਹੋ ਗਈਆਂ। ਤੇ ਨਾਲ ਮਾਂ ਨੂੰ ਇੱਕ ਦਰਦ ਸੀ ਕਿ ਮੈਂ ਆਪਣਾ ਪਿੰਡ ਜਿਹੜਾ ਛੱਡਿਆ ਹੀ ਆ, ਸਾਡਾ ਘਰ ਉੱਜੜ ਗਿਆ, ਸਾਡੇ ਪੱਲੇ ਕੁਝ ਨਹੀਂ ਰਿਹਾ। ਉਹ ਆਪਣੀ ਛੋਟੀ ਜਿਹੀ ਬੱਚੀ ਨੂੰ ਬਾਰਾਂ ਸਾਲ ਦੀ ਨੂੰ ਛੱਡ ਕੇ ਇਹ ਦੁਨੀਆ ਤੋਂ ਚਲੀ।
ਇੱਕ ਮੇਰੇ ਤੋਂ ਹੋਰ ਛੋਟੀ ਸੀ, ਦੋ ਭੈਣਾਂ ਸੀ, ਇੱਕ ਇੱਕ ਵਿਆਹੀ ਵੀ ਸੀ, ਇੱਕ ਵਿਆਹੀ ਵੀ ਸੀ।
ਅੱਛਾ ਜੀ। ਅੱਛਾ। ਅੱਛਾ, ਤਿੰਨ ਭੈਣਾਂ ਸੀ ਤੁਸੀਂ?
ਹਾਂ, ਤਿੰਨ ਭੈਣਾਂ ਸੀ ਅਸੀਂ।
ਹੂੰ।
ਵੱਡੀ ਵਿਆਹੀ ਹੋਈ ਸੀ ਤੇ ਅਸੀਂ ਦੋ ਕੁਆਰੀਆਂ ਸੀ।
ਠੀਕ ਹੈ ਜੀ।
ਮੇਰਾ ਭਰਾ ਸੀਗਾ।
ਅੱਛਾ ਮ- ਮਾਤਾ ਜੀ, ਇੱਕ ਹੋਰ ਚੀਜ਼ ਦੱਸੋ ਵੀ ਜਦੋਂ ਪਾਕਿਸਤਾਨ ਦੇ ਵਿੱਚ ਪਰਿਵਾਰ ਰਹਿੰਦੇ ਸੀ ਇਕੱਠੇ, ਉੱਥੇ ਮੁਸਲਮਾਨਾਂ ਦੀ ਗਿਣਤੀ ਜ਼ਿਆਦਾ ਸੀ, ਆਪਣੇ ਸਿੱਖਾਂ ਦੀ ਘੱਟ ਸੀ, ਤਾਂ ਇੱਕ ਦੂਜੇ ਨਾਲ ਵਰਤ ਵਰਤਾਵਾ ਕਿਵੇਂ ਸੀ, ਇਸ ਤਰ੍ਹਾਂ ਦਾ ਸੀਗਾ?
ਹਾਂ, ਜ਼ਿਆਦਾ ਸੀ। ਵੱਧ ਦਾ ਠੀਕ ਸੀਗਾ।
ਹੂੰ।
ਇਹਦੇ ਮਗਰੋਂ ਜਦੋਂ ਆ ਰੌਲਾ ਪਿਆ, ਇੱਕਦਮ ਉਹਨੇ ਇੱਕ ਲਿਆ ਖੜਕਾਤਾ ਗੁਰਦੁਆਰੇ, ਮੁਸਲਮਾਨ ਆਪੇ ਆਪੇ ਮੁਸਲਮਾਨ।
ਹਾਂਜੀ। ਹੂੰ।
ਉਹ ਜਿਹੜਾ ਵੱਡਾ ਸੀ ਨਾ ਕੋਈ ਮੁਸਲਮਾਨ ਦਾ ਹੱਥ, ਸਾਰੇ ਇਕੱਠੇ ਹੋ ਕੇ ਉਹਦੇ ਚ ਜਾ ਵੜੇ, ਉਹਦੇ ਚ ਜਾ ਵੜੇ, ਉਹਨੇ ਉੱਥੇ ਸਾਂਭੇ।
ਹਾਂਜੀ। ਠੀਕ ਹੈ।
ਵੀ ਉੱਥੋਂ ਮੈਂ ਕਾਫਲਾ ਬਣਾ ਕੇ ਤੁਰ ਗਈ। ਪਹਿਲਾਂ ਤਾਂ ਕਹਿੰਦੇ ਵੀ ਉੱਥੇ ਜਾ ਵੜੇ, ਕਹਿੰਦੇ ਨਾ ਵੀ ਆਪਾਂ ਆਪਦੀਆਂ ਜਨਾਨੀਆਂ ਨੂੰ ਮਾਰ ਦਿਆਂਗੇ ਜੇ ਲੜਾਈ ਹੋ ਗਈ, ਆਪਾਂ ਇਹਨਾਂ ਗੋਚਰੀਆਂ ਨਹੀਂ ਛੱਡਣੀਆਂ ਬੰਦੇ ਕਹਿੰਦੇ।
ਹੂੰ। ਹੂੰ।
ਤੇ ਉਹ ਫਿਰ ਜਿਹੜਾ ਸੀ ਉਹ ਕਹਿੰਦਾ ਵੀ ਨਹੀਂ, ਮੈਂ ਨਹੀਂ ਕਰਨਾ, ਮੈਂ ਤੁਹਾਡਾ ਕਾਫਲਾ ਬਣਾ ਕੇ ਤੋਰੂੰਗਾ।
ਹੂੰ।
ਉਹਨੇ ਤਾਂ ਕਾਫਲਾ ਬਣਾ ਕੇ ਸਾਨੂੰ ਇੱਧਰ ਤੋਰਤਾ।
ਤੇ ਜਦੋਂ ਅੱਜ ਕਿਤੇ ਯਾਦ ਆਉਂਦੀ ਆ ਤੁਹਾਨੂੰ ਤੇ ਉਹ ਸਮਾਂ ਯਾਦ ਆਉਂਦਾ ਤੇ ਮਨ ਦੇ ਵਿੱਚ ਹੌਲ ਪੈਂਦੇ ਆ?
ਹੋਰ ਤਾਂ ਪੈਂਦੇ ਹੀ ਆ, ਘਰ ਦਾ ਵੀ ਆਪਾਂ ਇਹਦੇ ਸੀਗੇ ਗਏ ਛੱਡੇ, ਪਸ਼ੂ ਬੈਠੇ ਸਾਰੇ ਬੰਦੇ ਨੇ ਉੱਠ ਕੇ ਤੁਰ ਪਏ, ਬਸ
ਹੂੰ। ਹੂੰ।
ਕੋਈ ਨੀ ਚੱਕਿਆ ਉੱਥੋਂ।
ਉਧਰੋਂ ਇੱਧਰ ਆਏ ਜਦੋਂ ਤਾਂ ਆ ਕੇ ਸਭ ਕੁਝ ਫਿਰ ਤੋਂ ਦੁਬਾਰਾ ਬਣਾਇਆ?
ਦੁਬਾਰਾ ਬਣਾਇਆ ਇੱਧਰ ਫਿਰ ਆ ਕੇ।
ਹੂੰ।
ਫਿਰ ਪੌਦੇ ਮੈਂ ਰਹਿਣੇ ਸੀ ਇੱਧਰ ਬੱਜੀਆਂ ਮਈਆਂ ਛੱਡਿਆ, ਟਾਂਗਾ ਖੜਾ ਹੋ ਕੇ ਛੱਡਿਆ।
ਹੂੰ।
ਮੈਂ ਗੱਡਾ ਜੋੜ ਲਿਆ, ਟਾਂਗਾ ਦੇ ਵਿੱਚ ਜੋੜਿਆ ਹੀ ਨਾ, ਉਹ ਰਹਿ ਗਿਆ, ਖੜਾ ਹੀ ਰਹਿ ਗਿਆ।
ਹੂੰ। ਅੱਛਾ ਜੀ। ਤੇ ਕਾਰੋਬਾਰ ਕੀ ਸੀ ਤੁਹਾਡੇ ਪਿਤਾ ਜੀ ਦਾ ਉੱਥੇ? ਕੰਮਕਾਰ ਕੀ ਸੀ?
ਪੈਲੀ ਸੀਗੀ ਸਾਡੀ।
ਅੱਛਾ।
ਪੈਲੀ ਮੈਂ ਦਾਦਾ ਮਰੱਬਾ ਮਿਲਿਆ ਸੀ, ਫੌਜੀ ਸੀਗਾ, ਮਰੱਬਾ ਮਿਲਿਆ ਸੀਗਾ ਉਹਨੂੰ।
ਹੂੰ। ਠੀਕ ਹੈ।
ਕੁਛ ਉਹਨੇ ਹੋਰ ਮਿਹਨਤ ਕਰਕੇ ਅੱਠ ਕਿੱਲੇ ਬਣਾ ਲਿਆ ਤੇ ਬੱਤੀ ਕਿੱਲੇ ਬਣਾ ਲਏ, ਵਾਹੀ ਕਰਦੇ ਸੀ।
ਹੂੰ। ਬੱਤੀ ਕਿੱਲਿਆਂ ਦੇ ਤੁਹਾਨੂੰ ਇੱਥੇ ਬਾਰਾਂ ਕਿੱਲੇ ਮਿਲੇ?
ਨਹੀਂ, ਉਹ ਬਾਰਾਂ ਤਾਂ ਪਹਿਲਾਂ ਮਿਲੇ ਨਾ, ਵੀ ਬਾਰਾਂ ਬਾਰਾਂ ਬਾਅਦ ਮੁੜ ਕੇ ਤਾਂ ਫਿਰ ਸਾਨੂੰ ਪੂਰੀ ਕਰਤੀ, ਪਿੱਛੋਂ ਕਰਤੀ ਪੂਰੀ।
ਹੂੰ। ਅੱਛਾ, ਪੂਰੀ ਕਰ।
ਬਈ ਪਹਿਲਾਂ ਆਉਂਦੇ ਆਉਂਦੇ ਕਹੇ ਬਾਰਾਂ ਬਾਰਾਂ ਕਿੱਲੇ ਬਾਅਦ, ਜਦੋਂ ਫਿਰ ਸਾਰੇ ਜਗ੍ਹਾ ਲਾਟ ਕੀਤੀ, ਫਿਰ ਫਿਰ ਉਹਨੂੰ ਪੂਰੀ ਪਈ ਮਿਲ ਗਈ।
ਹੂੰ। ਹੂੰ।
ਇਹ ਹੋਈ ਸੀ ਉਹਦਾ ਵੀ ਜਣੀ ਬਾਹਰੋਂ ਆਏ ਆ ਵੀ ਤੁਸੀਂ ਅੱਜ ਮਿਹਨਤ ਕਰੋ ਤੇ ਪਸ਼ੂ ਪੱਠੇ ਪੁੱਠੇ ਪਾਓਗੇ, ਆਪਦਾ ਗੁਜ਼ਾਰਾ ਕਰੋਗੇ।
ਅੱਛਾ, ਜਿਹੜਾ ਤੁਹਾਡੇ ਭਰਾ ਦਾ ਭਤੀਜਾ ਸੀ, ਜਿਹਨੂੰ ਗੁ- ਕੁੱਛੜ ਚੱਕ ਕੇ ਲੈ ਕੇ ਆਏ ਸੀ ਛੋਟੇ ਜਿਹੇ ਹੁੰਦੇ ਨੂੰ, ਕਿੰਨੇ ਸਾਲਾਂ ਦਾ ਹੋ ਗਿਆ ਹੁਣ?
ਹਾਂ, ਤੇ ਬੁੜਾ ਹੋਇਆ ਤਾਂ ਪੋਤੇ ਪੜੋਤਿਆਂ ਵਾਲਾ, ਪੜੋਤੇ ਹੋ ਗਏ ਤੇ ਮੇਰੇ ਭਤੀਜੇ ਦੇ।
ਅੱਛਾ ਜੀ। ਹਾਂ। ਠੀਕ ਹੈ।
ਭੂਆ ਜੇ ਨਾ ਉਹ ਟਰੈਕਟਰ ਚਲਾਉਂਦਾ।
ਮੁੜ ਕੇ ਨਹੀਂ ਜੀ ਕੀਤਾ, ਦਿਲ ਕੀਤਾ ਵੀ ਮੈਂ ਆਪਦੇ ਉੱਥੇ ਪਿੰਡ ਜਾਵਾਂ ਜਾਂ ਕੋਈ ਪਾਕਿਸਤਾਨ ਤੋਂ ਆਇਆ ਕਿਸੇ ਨੂੰ ਮਿਲੇ ਹੋਵੋ?
ਨਾ, ਅਸੀਂ ਤਾਂ ਕੀ ਮਿਲਣਾ ਸੀ।
ਹੂੰ। ਕਦੇ ਮਨ ਦੇ ਵਿੱਚ ਖਿੱਚ ਨਹੀਂ ਪੈਦਾ ਹੋਈ?
ਖਿੱਚ ਕਾਹਦੀ ਪੈਦਾ ਹੋਣੀ ਸੀ? ਨਿਆਣੇ ਸੀਗੇ, ਫਿਰ ਨਿਆਣੇ ਇੱਧਰ ਆ ਕੇ ਰਚ ਗਏ ਉਹਨਾਂ ਦੇ।
ਹੂੰ। ਤੇ ਫਿਰ ਜਦੋਂ ਤੁਸੀਂ ਉੱਥੋਂ ਆ ਕੇ ਰਹਿਣ ਲੱਗੇ ਸੀ, ਤੁਹਾਡੇ ਪਿਤਾ ਜੀ ਜਾਂ ਤੁ- ਤੁਹਾਡੀ ਮਾਤਾ ਦਾ ਇਸ ਦੁਨੀਆ ਤੋਂ ਰੁਖਸਤ ਹੋ ਗਏ ਸੀ, ਤੁਹਾਡੇ ਪਿਤਾ ਜੀ ਜਾਂ ਪਰਿਵਾਰ ਦਾ ਹੋਰ ਚੀਜ਼ ਮੁੜ ਕੇ ਪਿੰਡ ਗਿਆ?
ਹੂੰ। ਹਾਂ।
ਕਿਉਂਕਿ ਕਾਫੀ ਟਾਈਮ ਜਿਹੜੀ ਆ ਆਵਾਜਾਈ ਉਹ ਆਮ ਹੀ ਰਹੀ ਆ।
ਹਾਂ।
ਉਸ ਤੋਂ ਬਾਅਦ ਗਏ ਸੀ ਕਿਤੇ ਆਪਣੇ ਪਿੰਡ?
ਕਿਹੜੇ ਪਿੰਡ ਜਿੱਧਰੋਂ ਆਏ?
ਹਾਂਜੀ ਹਾਂਜੀ।
ਉਧਰ ਕੀ ਜਾਣਾ ਸੀ, ਫਿਰ ਪਾਕਿਸਤਾਨ ਚ ਕੀ ਲੈਣ ਜਾਣਾ?
ਹੂੰ।
ਉਧਰ ਫਿਰ ਕੀ ਜਾਣਾ ਸੀਗਾ?
ਤੇ ਅੱਜ ਜਦੋਂ ਅਸੀਂ ਦੇਖਦੇ ਹਾਂ ਕਿ ਕਰ- ਕਰਤਾਰਪੁਰ ਸਾਹਿਬ ਵੀ ਪਾਸਪੋਰਟ ਦੇ ਜ਼ਰੀਏ ਲੋਕ ਜਾ ਰਹੇ ਨੇ, ਨਨਕਾਣਾ ਸਾਹਿਬ ਵੀ ਜਾ ਰਹੇ ਨੇ, ਕਦੇ ਉਧਰਲੇ ਗੁਰਧਾਮਾਂ ਨੂੰ ਦੇਖਣ ਦੀ ਇੱਛਾ ਨਹੀਂ ਪ੍ਰਗਟ ਕੀਤੀ?
ਹੂੰ। ਹਾਂ। ਨਹੀਂ, ਕਦੇ ਨਹੀਂ ਗਏ, ਕਦੇ ਗਏ, ਕਦੇ ਨਹੀਂ ਗਏ ਬਸ।
ਹੂੰ।
ਇਹ ਤਾਂ ਸਾਡੇ ਜਿੱਥੇ ਬਹਿ ਨੇ, ਉਹ ਕੰਮ ਦੇ ਪਿਆਰੇ ਸੀ।
ਹੂੰ।
ਆ ਵੀ ਮੇਰੇ ਘਰ ਆ ਵੀ ਸਾਰੇ ਕੰਮ ਦੇ ਪਿਆਰੇ, ਕਿਤੇ ਨਹੀਂ ਲੈ ਕੇ ਗਏ ਬਸ।
ਅੱਛਾ ਜੀ। ਪਰ ਮੋਹ ਤਾਂ ਕਦੇ ਜਾਗਦਾ ਹੀ ਹੋਊਗਾ ਵੀ ਜਿਹੜੀ ਮਿੱਟੀ 'ਚ ਪੈਦਾ ਹੋਏ ਆ, ਕਦੇ ਉਹਨੂੰ ਜਾ ਕੇ ਦੇਖੀਏ।
ਨਹੀਂ, ਕਿਤੇ ਨਹੀਂ ਗਏ ਬਸ।
ਮਾਤਾ ਜੀ, ਕਿੰਨੀਆਂ ਜਮਾਤਾਂ ਪੜ੍ਹੇ ਹੋ ਤੁਸੀਂ?
ਮੈਂ ਤਾਂ ਚਾਰ ਜਮਾਤਾਂ ਪੜ੍ਹੀ ਸੀ। ਇਹ ਪੜ੍ਹਾਈ ਨੂੰ ਗਿਣਦੇ ਨਹੀਂ ਸੀ ਕੋਈ।
ਅੱਛਾ।
ਸਾਡੇ ਜਿੱਥੇ ਮੈਂ ਵਿਆਹੀ ਸੀ, ਇਹ ਪੜ੍ਹਾਈ ਨੂੰ ਤਾਂ ਗਿਣਦੇ ਨਹੀਂ ਸੀ, ਪੜ੍ਹਾਈ ਕੀ ਆ।
ਹੂੰ।
ਜੇ ਮੈਂ ਕਿਤੇ ਮੈਂ ਜੇ ਪੜ੍ਹਦਾ ਸੀ।
ਨਹੀਂ, ਤੁਹਾਡੇ ਵੇਲੇ ਤਾਂ ਚਾਰ ਬਹੁਤ ਹੁੰਦੀਆਂ ਸੀ।
ਹੈਂ?
ਚਾਰ ਬਹੁਤ ਹੁੰਦੀਆਂ।
ਚਾਰ ਤਾਂ ਬਹੁਤ ਹੁੰਦੇ ਆ, ਉਹ ਮੈਂ ਜੋ ਪੜ੍ਹਦਾ ਹੁੰਦਾ ਸੀ।
ਇਹ ਉਰਦੂ ਦੀਆਂ ਪੜ੍ਹੇ ਸੀ ਤੁਸੀਂ ਚਾਰ?
ਮੈਂ ਪੰਜਾਬੀ।
ਪੰਜਾਬੀ 'ਚ।
ਜਾਂ ਉਦੋਂ ਉਰਦੂ ਤਾਂ ਸੀਗੀ ਨਹੀਂ, ਪੰਜਾਬੀ ਪੜ੍ਹੀ।
ਅੱਛਾ ਜੀ।
ਉਹ ਮੈਂ ਜੋ ਜੇ ਪੜ੍ਹਦਾ ਪੜ੍ਹਦਾ ਹੁੰਦਾ ਨਾ, ਤਾਂ ਕੋਈ ਕਾਇਦਾ ਕੂਦਾ ਹੋਣਾ, ਮੈਂ ਚੱਕ ਕੇ ਪੜ੍ਹ ਲੱਗਦਾ।
ਹੂੰ।
ਲਾ ਇਹ ਤਾਂ ਭਾਈ ਕੰਮ ਨਹੀਂ ਕਰਦੀ, ਕਾਇਦਿਆਂ ਦੇ ਚਿੱਠੇ ਬਣਾਉਣੇ ਕੁੜੀਆਂ ਨਨਾਣਾਂ ਦੇ।
ਹੂੰ।
ਚਿੱਠੇ ਪੜ੍ਹਦੀ, ਇਹ ਭਾਈ ਕੰਮ ਨਹੀਂ ਕਰਦੀ। ਇਹ ਭਾਈ ਮੈਂ ਹੁਣ ਥੋੜੀ ਦੇਰ ਕੋਈ ਪੜ੍ਹ ਲਾ ਕੇ ਜਾਵਾਂ, ਉਹ ਬਸ ਭੁੱਲ ਭੱਲ ਗਏ ਫਿਰ।
ਹੂੰ।
ਫਿਰ ਮੈਂ ਚੱਕਿਆ, ਪੜ੍ਹਿਆ ਹੀ ਨਹੀਂ।
ਅੱਛਾ, ਜਿਵੇਂ ਤੁਸੀਂ ਹੁਣ ਮੈਨੂੰ ਦੇਖਦੇ ਹੋ, ਮੇਰੇ ਅੱਖਾਂ ਤੇ ਨਜ਼ਰ ਐਨਕ ਵੀ ਲੱਗੀ ਆ।
ਹਾਂ।
ਤੇ ਤੁਸੀਂ ਬਿਨਾਂ ਐਨਕ ਤੋਂ ਬੈਠੇ ਹੋ।
ਹਾਂ।
ਅੱਖਾਂ ਦੰਦ ਕਾਇਮ ਆ ਪੂਰਾ?
ਮੈਂ ਦੰਦ ਤਾਂ ਹੈ ਨਹੀਂ ਮੇਰੇ।
ਅੱਛਾ।
ਅੱਖਾਂ ਮੈਂ ਲੈਂਸ ਪਾਏ ਗਿਆ।
ਅੱਛਾ, ਲੈਂਜ ਪਵਾਇਆ ਤੁਸੀਂ?
ਦੋਹਾਂ ਅੱਖਾਂ 'ਚ ਪਾਏ ਗਿਆ।
ਹੂੰ। ਕਿੰਨੇ ਸਾਲ ਦੀ ਉਮਰ ਹੋ ਗਈ ਤੁਹਾਡੀ?
ਉਹ ਮੈਂ ਕਿਹਾ ਮੈਂ ਹੁਣ ਸੌ ਨੂੰ ਢੁੱਕੀ ਨਹੀਂ ਆ ਪੁੱਤ, ਹੁਣ ਦੇਖ ਲੈ ਕਿੰਨਾ ਚਿਰ ਹੋ ਗਿਆ ਇੰਨੇ 'ਚ, ਹੁਣ ਸੌ ਹੋਣ ਵਾਲਾ ਹੀ ਆ।
ਤੇ ਜੇ ਤੁਹਾਡੇ ਪਿੰਡ ਦਾ ਕੋਈ ਟੀਵੀ ਦੇ ਉੱਪਰ ਦੇਖ ਕੇ ਤੁਹਾਨੂੰ ਮਿਲਣ ਦੀ ਇੱਛਾ ਲ- ਕਰੇ ਤਾਂ ਮਨ ਕਰੂਗਾ ਕਿ ਮਿਲੋਗੇ ਉਹਨੂੰ?
ਉਹ ਮੇਰਾ ਹੁਣ ਪੈਂਦਾ ਕਿਹੜਾ ਮੈਨੂੰ ਮਿਲੂਗਾ ਹੁਣ?
ਹੂੰ।
ਉਧਰ ਦਾ ਤਾਂ ਮੈਂ ਹੁਣ ਕੋਈ ਯਾਦ ਨਹੀਂ, ਪਾਤਾ ਨਹੀਂ ਕੋਈ ਮੈਂ ਯਾਦ।
ਹਾਂ, ਤੁਹਾਨੂੰ ਜਾਣਦਾ ਨਹੀਂ ਹੋਣਾ।
ਮੈਂ ਉਧਰ ਨਹੀਂ ਕੋਈ ਜਾਣਦਾ ਹਾਂ।
ਹੂੰ।
ਉਧਰ ਹੁਣ ਕਿਹੜਾ ਜਾਣਦਾ ਇੰਨੀ ਛੇਤੀ, ਨਿੱਕੇ ਨਿੱਕੇ ਸੀਗੀਆਂ ਤੇ ਅਗਲੇ ਜੇ ਸਾਡੇ ਹਾਂ ਦੇ ਬੁਰੇ ਹੋ ਕੇ ਮਰ ਗਏ, ਪਤਾ ਉੱਥੇ ਕਿਹਨੂੰ ਪੁੱਛਣਾ।
ਹੂੰ, ਬਿਲਕੁਲ।
ਹਾਂ, ਉੱਧਰ ਆ ਕੇ ਜਗਰਾਮੀ ਬੈਠੇ, ਇੱਥੇ ਰਹੇ।
ਹੂੰ। ਮਾਤਾ ਜੀ, ਤੁਸੀਂ ਬਹੁਤ ਗੱਲਾਂ ਕੀਤੀਆਂ ਆਪਦੇ ਬਚਪਨ ਬਾਰੇ, ਆਪਦੀ ਮਾਂ ਬਾਰੇ ਦੱਸਿਆ, ਹਾਲਾਂਕਿ ਤੁਸੀਂ ਆਪਣੀ ਮਾਂ ਨੂੰ ਯਾਦ ਕਰਕੇ ਅੱਖਾਂ ਵੀ ਭਰ ਆਏ, ਤੁਹਾਡੀ ਭੈਣ ਉਹਨੂੰ ਵੀ ਯਾਦ ਕਰਕੇ, ਹਨਾ? ਤਾਂ ਔਖਾ ਬਹੁਤ ਹੁੰਦਾ ਹੈ ਹਜੇ ਵੇਲੇ ਇਹੋ ਜਿਹੀਆਂ ਗੱਲਾਂ ਦੁਬਾਰਾ ਬਾਰ-ਬਾਰ ਯਾਦ ਕਰਨੀਆਂ।
ਪਹਿਲਾਂ ਤਾਂ ਦੋਵੇਂ ਮੁੱਕ ਗਏ, ਛੋਟੀ ਵੀ ਵੱਡੀ ਵੀ ਜਗਰਾਵਾਂ ਦੀ ਸੀ ਦੋਵੇਂ।
ਹੂੰ। ਉਹ ਮਾਤਾ ਤੇਜ ਕੌਰ ਦੀਆਂ ਅੱਖਾਂ ਦੇ ਹੰਝੂ ਦੱਸਦੇ ਨੇ ਕਿ ਆਪਣਿਆਂ ਦੇ ਵਿਛੋੜੇ ਦਾ ਦਰਦ ਆਪਣੇ ਪਿੰਡੇ ਦੇ ਉੱਤੇ ਸਹਿਣਾ ਕਿੰਨਾ ਮੁਸ਼ਕਲ ਹੁੰਦਾ ਹੈ। ਸੋ ਆਜ਼ਾਦੀ ਦੇ ਉਹ ਮਾਇਨੇ ਇਸ ਪਰਿਵਾਰ ਦੇ ਲਈ ਉਜਾੜੇ ਤੋਂ ਕੱਖ ਵੀ ਨਹੀਂ ਸਨ। ਸੋ ਮਾਤਾ ਤੇਜ ਕੌਰ ਨਾਲ ਨਹੀਂ, ਅਨੇਕਾਂ ਪਰਿਵਾਰਾਂ ਦੇ ਨਾਲ ਵਾਪਰਿਆ ਇਹ। ਤੁਸੀਂ ਜੁੜੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Ajit web TV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।